ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖਣ ਸੁਣਨ ਵਾਲਿਆਂ ਨੂੰ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਕਿਤੇ ਧੁੰਦ ਪਈ ਹੈ ਕਿ ਜਾਂ ਪਹਾੜੀ ਏਰੀਏ 'ਤੇ ਬੱਦਲ ਹੈ। ਨਹੀਂ, ਇਹ ਪਰਾਲੀ ਦਾ ਧੂੰਆਂ ਹੈ। ਕੱਲ੍ਹ ਵੀ ਆਪਾਂ ਧੂੰਆਂ 'ਤੇ ਗੱਲ ਕੀਤੀ ਸੀ, ਇਹਦਾ ਕੋਈ ਹੱਲ ਤਾਂ ਹੈ ਨਹੀਂਗਾ, ਇਹ ਅਕਸਰ ਨੂੰ ਤਾਂ ਅੱਗ ਹੀ ਲਾਉਣੀ ਪੈਂਦੀ ਹੈ। ਪਰ ਅੱਗ ਲਾਉਣ ਦੇ ਤਰੀਕੇ ਹੁੰਦੇ ਆ। ਤੁਸੀਂ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ, ਕਰਚੇ ਵੱਢ ਕੇ, ਦੋ ਤਿੰਨ ਦਿਨ ਧੁੱਪ ਲਵਾ ਕੇ ਮਚਾਓਗੇ ਤਾਂ ਇੰਨਾ ਧੂੰਆਂ ਨਹੀਂ ਹੋਏਗਾ। ਅਤੇ ਜੇ ਅਸੀਂ ਕਰਚੇ ਅੱਜ ਵੱਢੇ ਅਤੇ ਕੱਲ੍ਹ ਨੂੰ ਅੱਗ ਲਾਤੀ ਤਾਂ ਧੂੰਆਂ ਹੋਏਗਾ ਹੋਏਗਾ, ਕਿਉਂਕਿ ਪਰਾਲੀ ਗਿੱਲੀ ਹੁੰਦੀ ਹੈ, ਝੋਨਾ ਥੱਲਿਓਂ ਗਿੱਲਾ ਹੁੰਦਾ ਜਦੋਂ ਵੱਢਿਆ ਜਾਂਦਾ, ਇਸ ਕਰਕੇ ਧੂੰਆਂ ਹੋਏਗਾ ਹੀ ਹੋਏਗਾ। ਔਰ ਦੂਜਾ ਨੰਬਰ ਇਹ ਵੀ ਹੈ, ਹੁਣ ਜਿੱਥੇ ਇਹ ਅੱਗ ਲੱਗੀ ਵੀ ਹੈ ਨਾ, ਇਹ ਮੇਰਾ ਖਿਆਲ ਹੋਊਗਾ ਇੱਥੇ ਸੱਤਰ ਪਝੱਤਰ ਕਿੱਲਿਆਂ ਦਾ ਟੱਕ ਲੰਮਾ, ਅਤੇ ਉਹਦੇ ਵਿੱਚ ਸੱਤਰ ਪਝੱਤਰ ਦਰਖਤ ਨਹੀਂ ਹੋਣੇ। ਇਸੇ ਕਰਕੇ ਮੇਰੀ ਇੱਕ ਦੋ ਦਿਨ ਪਹਿਲਾਂ ਦੀ ਜਿਹੜੀ ਵੀਡੀਓ ਸੀ ਨਾ, ਉਹ ਇਸੇ ਵਿਸ਼ੇ 'ਤੇ ਸੀ ਕਿ ਸਰਕਾਰ ਅੱਗ ਲਾਉਣੋਂ ਹਟਣਾ ਨਹੀਂ ਅਤੇ ਔਰ ਨਾ ਹੀ ਇਹਦੇ ਤੋਂ ਬਿਨਾਂ ਕੋਈ ਹੱਲ ਹੈ ਅੱਗ ਲਾਈ ਤੋਂ ਬਿਨਾਂ। ਪਰ ਸਰਕਾਰ ਇੱਕ ਲਾਜ਼ਮੀ ਕਰਦੇ ਕਿ ਜਿਹਦੇ ਪੰਜ ਕਿੱਲੇ ਹੈ ਉਹ ਇੱਕ ਕਨਾਲ ਜੰਗਲ ਲਾਊਗਾ, ਵੀ ਇੱਕ ਕਨਾਲ ਦੇ ਵਿੱਚ ਉਹ ਦਰਖਤ ਲਾਊਗਾ, ਔਰ ਦਰਖਤ ਉਹ ਵੀ ਜਿਹੜੇ ਆਕਸੀਜਨ ਛੱਡਣ, ਠੀਕ ਹੈ ਨਾ, ਅਤੇ ਫਿਰ ਇਹ ਠੀਕ ਹੋ ਸਕਦਾ ਸਿਸਟਮ, ਨਹੀਂ ਨਹੀਂ ਹੋ ਸਕਦਾ। ਬਾਕੀ ਠੀਕ ਹੈ, ਅੱਗ ਲਾਉਣੀ ਇਹ ਵੀ ਹੈ, ਪਰ ਹੁਣ ਜਿਹੜੀ ਰੋਡ ਦੇ ਨੇੜੇ ਹੈ ਨਾ, ਇਹ ਹਾਈਵੇ ਦੇ ਨੇੜੇ, ਸਟੇਟ ਹਾਈਵੇ ਹੈ ਇਹ ਬਾਜ਼ਾਖਾਨਾ ਬਰਨਾਲਾ, ਅਤੇ ਇਹਦੇ ਨੇੜੇ ਲਾਈ ਵੀ ਹੈ, ਇਹ ਖਤਰਾ ਹੀ ਹੁੰਦਾ ਹੈ। ਇਹਦਾ ਕੋਈ ਟਾਈਮ ਹੋਵੇ ਜਾਂ ਹਵਾ ਦਾ ਵਹਾਅ ਦੇਖ ਕੇ ਲਾਈ ਜਾਵੇ, ਕਿੱਧਰ ਨੂੰ ਹਵਾ ਜਾਂਦੀ ਹੈ ਅਤੇ ਅਸੀਂ ਉੱਧਰ ਨੂੰ ਲਾਈਏ। ਹੁਣ ਦੇਖ ਲਓ ਆਹ ਰੋਡ ਕਿੰਨੀ ਚੱਲਦੀ ਹੈ ਅਤੇ ਧੂੰਆਂ ਸੰਘਣਾ ਹੀ ਹੁੰਦਾ ਜਾ ਰਿਹਾ। ਹੋ ਗਏ ਹੁਣ ਇਹਨੂੰ ਮੇਰੇ ਖਿਆਲ ਪੰਦਰਾਂ ਤੋਂ ਵੀਹ ਮਿੰਟ ਅੱਗ ਲੱਗੀ ਨੂੰ। ਹੁਣ ਇਹਦੇ ਵਿੱਚ ਨਾ ਤਾਂ ਲਾਉਣ ਵਾਲਾ ਦੋਸ਼ੀ ਹੈ ਅਤੇ ਨਾ ਹੀ ਸਰਕਾਰ ਦੋਸ਼ੀ ਹੈ। ਹੁਣ ਇੱਥੇ ਦੋਸ਼ ਕੀ ਬਣਦਾ? ਇਹਨੂੰ ਮੰਨ ਕੇ ਮੈਨੇਜ ਨਹੀਂ ਕੀਤਾ ਜਾ ਸਕਦਾ, ਇਸ ਸਿਸਟਮ ਨੂੰ ਚੰਗੇ ਤਰੀਕੇ ਨਾਲ ਮੈਨੇਜ ਨਹੀਂ ਕੀਤਾ ਹੋਇਆ, ਠੀਕ ਹੈ ਨਾ। ਵੀ ਦੇਖੋ, ਅੱਗ ਲਾਉਣੋਂ ਹਟਣਾ ਨਹੀਂ, ਠੀਕ ਹੈ ਨਾ। ਇਹ ਕੀ ਹੈ, ਖਾਸ ਕਰ ਇੱਕ ਸਰਕਾਰ ਜਿਹੜੀ ਬਣਾਵੇ ਵੀ ਜਿਹੜਾ ਹਾਈਵੇ ਹੈ, ਸਟੇਟ ਹਾਈਵੇ ਹੈ ਜਾਂ ਨੈਸ਼ਨਲ ਹਾਈਵੇ ਹੈ, ਉਹਦੇ ਤੋਂ ਪੰਜ ਸੌ ਮੀਟਰ ਦਾ ਜਿਹੜਾ ਏਰੀਆ ਹੈ, ਉਹਦੇ 'ਚ ਬਿਲਕੁਲ ਅੱਗ ਲਾਉਣ ਤੋਂ ਮਨਾਹੀ ਕਰੇ। ਉਹਦੇ 'ਚ ਕੋਈ ਸਿਸਟਮ ਐਸਾ ਕਰੇ ਕਿ ਉੱਥੇ ਪਰਾਲੀ ਦਾ ਹੱਲ ਜ਼ਰੂਰ ਹੋਵੇ। ਆਸੇ ਪਾਸਿਆਂ ਤੋਂ ਤਾਂ ਅੱਗ ਲਾਈ ਦਾ ਕੋਈ ਬਹੁਤਾ ਨਹੀਂ ਹੁੰਦਾ। ਹੁਣ ਇਹ ਸਟੇਟ ਹਾਈਵੇ ਹੈ, ਇਹਦੇ ਉੱਤੋਂ ਦੀ ਲੋਕਾਂ ਨੇ ਲੰਘਣਾ ਹੈ, ਨਾ ਹੀ ਕਿਸੇ ਨੂੰ ਰੋਕ ਸਕਦੇ ਹੈ। ਹੁਣ ਇੱਥੇ ਜਿਹੜੇ ਜੈਤੋ ਵਾਲੇ ਪਾਸਿਓਂ ਲੈ ਕੇ ਚੰਡੀਗੜ੍ਹ ਤੱਕ ਜਾਂਦੇ ਆ, ਪਟਿਆਲੇ ਤੱਕ, ਉਹ ਇੱਥੋਂ ਹੀ ਜਾਂਦੇ ਆ। ਠੀਕ ਹੈ ਜੀ। ਅਤੇ ਇਹਦਾ ਹੱਲ ਵੀ ਕੋਈ ਨਹੀਂ, ਪਰ ਇਹਦੇ ਲਈ ਹੱਲ ਇਹ ਹੈ ਵੀ ਇਹਦਾ ਸਿਸਟਮ ਜ਼ਰੂਰ ਬਣਾਇਆ ਜਾਵੇ ਕੋਈ। ਜਿਹੜੇ ਹਾਈਵੇ ਦੇ ਨੇੜੇ ਖੇਤ ਹੈ, ਵੀ ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨੂੰ ਦਿੱਤਾ ਜਾਵੇ ਕੋਈ ਇਹੋ ਜਿਹਾ ਸਿਸਟਮ ਵੀ ਭਾਈ ਤੁਸੀਂ ਅੱਗ ਨਹੀਂ ਲਾਉਣੀ, ਤੁਸੀਂ ਐਂ ਕਰ ਲਓ। ਅਤੇ ਜਿਹੜੇ ਪਾਸੇ ਆਸੇ ਹੈ, ਉਹ ਅੱਗ ਲਾਏ ਬਿਨਾਂ ਸਰਨਾ ਨਹੀਂ। ਉਹਦੇ ਲਈ ਪੰਜ ਕਿੱਲਿਆਂ ਮਗਰ ਇੱਕ ਕਨਾਲ ਦਰੱਖਤ ਲਾਉਣ ਦਾ ਉਹਨਾਂ ਨੂੰ ਦਿੱਤਾ ਜਾਵੇ ਟਾਰਗੇਟ। ਭਾਵੇਂ ਤਾਂ ਇੱਕ ਥਾਂ 'ਤੇ ਲਾ ਲਓ ਅਤੇ ਭਾਵੇਂ ਆਪਦੇ ਖੇਤ ਦੇ ਆਸੇ ਪਾਸੇ ਸਾਰੇ ਕਰਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਵੀ ਜਿੰਨੇ ਇੱਕ ਕਨਾਲ ਦੇ ਵਿੱਚ ਦਰੱਖਤ ਲੱਗਣਗੇ, ਇੰਨੇ ਦਰੱਖਤ ਲਾਉਣੇ ਤੁਹਾਨੂੰ ਲਾਜ਼ਮੀ ਹੈ। ਫਿਰ ਇਹਦਾ ਕੋਈ ਹੱਲ ਹੋ ਸਕਦਾ। ਦੇਖੋ ਹੁਣ ਲਾਈਟਾਂ ਛੱਡ ਕੇ ਜਾ ਰਹੇ ਆ, ਪੂਰਾ ਸੰਘਣਾ ਧੂੰਆਂ ਹੈ। ਮੈਂ ਕਾਫੀ ਪਿੱਛੇ ਹਟ ਕੇ ਖੜ੍ਹਾ ਉਹਦੇ ਤੋਂ। ਠੀਕ ਹੈ, ਹੁਣ ਮੈਨੂੰ ਵੀ ਕਈ ਕਹਿੰਦੇ ਹੋਣੇ ਵੀ ਤੂੰ ਧੂੰਏਂ 'ਚ ਕਿਵੇਂ ਖੜ੍ਹਾ, ਮੈਂ ਸ਼ੀਸ਼ੇ ਦੇ ਅੰਦਰ ਖੜ੍ਹਾ। ਦੇਖੋ, ਹਰ ਇੱਕ ਚੀਜ਼ ਦਾ ਹੱਲ ਜ਼ਰੂਰ ਨਿਕਲਦਾ, ਪਰ ਅਸੀਂ ਕੱਢਣਾ ਨਹੀਂ ਚਾਹੁੰਦੇ। ਬਾਕੀ ਭਾਈ ਸਾਰੇ ਤੁਹਾਡੇ ਮਰਜ਼ੀ ਹੈ, ਕਿਉਂਕਿ ਪਰਾਲੀ ਨੇ ਮੱਚਣਾ ਤਾਂ ਇੱਥੇ ਵੀ ਹੈ ਅਤੇ ਮੱਚਣਾ ਜਾ ਕੇ ਫੈਕਟਰੀ 'ਚ, ਧੂੰਆਂ ਉੱਥੇ ਵੀ ਛੱਡਣਾ। ਕੋਈ ਉੱਥੇ ਜਾ ਕੇ ਇਹ ਧੂੰਆਂ ਬੰਦ ਨਹੀਂ ਕਰ ਦੂਗੀ, ਪਰ ਇਹਦੇ ਲਈ ਕੁਝ ਉਪਰਾਲੇ ਕਰਨੇ ਸਾਡਾ ਸਾਡੇ ਲਈ ਜ਼ਰੂਰੀ ਹੈ, ਜੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੀਆਂ ਆਉਣ ਵਾਲੀਆਂ ਜਨਰੇਸ਼ਨ ਨੂੰ ਕੁਛ ਚੰਗਾ ਦੱਸਣਾ ਚਾਹੁੰਦੇ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਕਮੈਂਟ ਕਰੋ, ਕਿਉਂਕਿ ਨਾ ਤਾਂ ਮੈਂ ਲਾਉਣ ਵਾਲੇ ਦੀ ਗਲਤੀ ਕੱਢਦਾ ਅਤੇ ਨਾ ਹੀ ਜਿਹੜਾ ਪ੍ਰਸ਼ਾਸਨ ਆ ਉਹਦੀ, ਪਰ ਸਿਰਫ ਪ੍ਰਸ਼ਾਸਨ ਦੀ ਥੋੜ੍ਹੀ ਜਿਹੀ ਮੈਨੇਜਮੈਂਟ ਗਲਤ ਹੈ ਵੀ ਜਿਹੜੀ ਪੰਜ ਸੌ ਮੀਟਰ ਸਟੇਟ ਹਾਈਵੇ ਦੇ ਦਾਇਰੇ 'ਚ ਉਹਨਾਂ ਨੂੰ ਅੱਗ ਨਾ ਲਾਵੇ, ਉਹਨਾਂ ਲਈ ਐਸਾ ਪ੍ਰਬੰਧ ਕੀਤਾ ਜਾਵੇ ਕਿ ਸਹੀ ਤਰੀਕੇ ਨਾਲ ਉਹ ਉਹਨੂੰ ਪਰਾਲੀ ਨੂੰ ਕਿਤੇ ਸਾਈਡ ਕਰ ਲੈਣ। ਸੋ ਆਖਰ ਦੇ ਵਿੱਚ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।